ਹਾਂਜੀ, ਤੁਹਾਡਾ?
ਮੇਰਾ ਨਾਮ ਜੀ ਹਰਸ਼ ਕੁਮਾਰ ਹੈ।
ਇਹਨਾਂ ਦਾ ਕੀ ਨਾਮ ਆ?
ਇਹਨਾਂ ਦਾ ਨਾਮ ਦਵਿੰਦਰ ਕੁਮਾਰ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਇਹ ਮੇਰੇ ਮਾਮਾ ਜੀ ਨੇ।
ਇਹ ਕੀ ਸੁਣ ਬੋਲ ਸਕਦੇ ਨੇ ਕੀ?
ਇਹ ਅਪੰਗ ਨੇ ਜੀ 100%।
ਹਾਂ।
ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ ਜਨਮ ਤੋਂ।
ਬਿਲਕੁਲ ਹੀ ਨਹੀਂ ਸੁਣ ਸਕਦੇ?
ਬਿਲਕੁਲ ਵੀ ਨਹੀਂ ਸੁਣ ਸਕਦੇ ਜੀ ਇਹ।
ਕਿਹੜਾ ਪਿੰਡ ਹੈ ਇਹਨਾਂ ਦਾ?
ਇਹ ਅਮਰਗੜ੍ਹ ਤੋਂ ਨੇ।
ਹਾਂ, ਇਹਨਾਂ ਨੂੰ ਪੁੱਛੋ ਕਿ ਤੁਹਾਨੂੰ ਕੀ ਪ੍ਰੋਬਲਮ ਆ, ਕੀ ਦੁੱਖ ਆ?
ਇਹ ਕਹਿ ਰਹੇ ਨੇ ਵੀ ਮੇਰੀ ਜੋ ਬਾਪ ਦੀ ਆਪਦੀ ਪ੍ਰਾਪਰਟੀ ਆ ਅਮਰਗੜ੍ਹ ਦੇ ਵਿੱਚ, ਵੀ ਉਹਦੇ ਤੇ ਮੈਨੂੰ ਮੇਰੇ ਚਾਚਾ ਜੀ ਦਾ ਕਬਜ਼ਾ ਕੀਤਾ ਹੋਇਆ, ਵੀ ਮੈਨੂੰ ਦੇ ਨਹੀਂ ਰਹੇ ਕੁਝ ਵੀ। ਇੱਕ ਜਾਂ ਦੋ ਕਮਰੇ ਹੀ ਮੈਨੂੰ ਦੇ ਦੇਣ ਵੀ ਮੈਨੂੰ ਸੰਤੁਸ਼ਟੀ ਹੋ ਜੂਗੀ। ਵੀ ਉਹਨਾਂ ਨੇ ਦਬਾ ਕੇ ਰੱਖਿਆ ਵੀ ਮੀਟਰ ਮਾਰ, ਉਹਨਾਂ ਨੇ ਵੀ ਇਹਨਾਂ ਨੂੰ ਵੀ ਮੈਨੂੰ ਯਾਨੀ ਕਿ ਮਾਤਾ ਨੂੰ ਤੇ ਮਾਤਾ ਜੀ ਨੂੰ ਤੇ ਉਹ ਕੀਤਾ ਵੀ ਮਾਤਾ ਜੀ ਨੂੰ ਵੀ ਭਜਾਇਆ ਪਹਿਲਾਂ, ਉਹ ਐਕਸਪਾਇਰ ਹੋ ਚੁੱਕੇ ਨੇ। ਹੁਣ ਵੀ ਯਾਨੀ ਕਿ ਮੈਨੂੰ ਕਹਿੰਦੇ ਵੀ ਤੇਰਾ ਉਰੇ ਕੁਝ ਨਹੀਂ ਹੈਗਾ, ਜਾ ਭੱਜ ਜਾ। ਤੇ ਮੀਟਰ ਵੀ ਆਪਦੇ ਨਾਮ ਕਰਵਾ ਚੁੱਕੇ ਨੇ ਬਿਜਲੀ ਦਾ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਪਿੰਡੋਂ ਕੱਢਿਆਂ ਨੂੰ?
ਇਹਨਾਂ ਨੂੰ ਯਾਨੀ ਕਿ ਗਿਆਂ ਨੂੰ ਹੋ ਗਏ ਜੀ 12-13 ਸਾਲ ਹੋ ਗਏ।
ਇਹਨਾਂ ਦਾ ਵਿਆਹ ਹੋਇਆ ਹੋਇਆ?
ਇਹਨਾਂ ਇਹ ਕੁਆਰੇ।
ਇਹਨਾਂ ਨੂੰ ਤੁਸੀਂ ਪੁੱਛੋ ਤੁਹਾਡੇ ਮਾਮਾ ਜੀ ਤੋਂ, ਜਦੋਂ ਇਹਨਾਂ ਨੇ ਆਪਣੇ ਭਰਾ ਤੋਂ ਜਾਇਦਾਦ ਮੰਗ, ਆਪਦੇ ਪਿਓ ਦੀ ਜਾਇਦਾਦ ਮੰਗੀ ਹੈ, ਕੀ ਕਹਿੰਦੇ ਨੇ ਉਹ, ਪੁੱਛੋ।
ਹਾਂ। ਹਾਂ। ਉਹ ਇਹ ਕਹਿੰਦੇ ਨੇ ਵੀ ਉੱਥੇ ਇੱਕ ਤਬੇਲਾ ਜਿਹ 'ਚ ਮੇਰਾ ਹਿੱਸਾ ਇੱਕ ਘਰ ਆ, ਮੈਂ ਗਿਆ ਸੀਗਾ ਉਹਨਾਂ ਕੋਲ, ਵੀ ਉਹਨਾਂ ਨੇ ਮੈਨੂੰ ਭਜਾ ਦਿੱਤਾ ਉੱਥੋਂ।
ਇਹਨਾਂ ਦਾ ਕੀ ਸਹਾਰਾ ਹੁਣ ਰੋਟੀ ਪਾਣੀ ਦਾ, ਖਾਣੇ ਪਾਣੀ ਦਾ?
ਇਹ ਥੋੜਾ ਬਹੁਤ ਦੁੱਧ ਦੱਧ ਕਿਸੇ ਦੁਕਾਨ ਤੇ ਕੰਮ ਕਰਦੇ ਨੇ, ਹਲਵਾਈ ਲਵੇ, ਉੱਥੋਂ ਇਹਨਾਂ ਦਾ ਯਾਨੀ ਕਿ ਰੋਟੀ ਪਾਣੀ ਦਾ ਗੁਜ਼ਾਰਾ ਚੱਲੀ ਜਾਂਦਾ ਜੀ।
ਇਹ ਹੁਣ ਆਪਣਾ ਮਤਲਬ ਇਨਸਾਫ ਲੈਣ ਲਈ ਕਦੇ ਕਿਸੇ ਕੋਲ ਗਏ ਨੇ, ਪੁੱਛੋ।
ਮੈਂ ਆਪਦੇ ਵੱਲੋਂ ਜੀ ਇਹਨਾਂ ਨੂੰ ਨਾਲ ਲੈ ਕੇ ਗਿਆ ਪੁਲਿਸ ਥਾਣੇ ਦੇ ਵਿੱਚ ਤੇ ਉਹਨਾਂ ਨਾਲ ਮੈਨੇ ਗੱਲ ਵੀ ਕੀਤੀ ਸੀਗੀ ਪੰਕਜ ਜ਼ਖਮੀ ਜੀ ਨਾਲ।
ਕਿਹੜੇ ਕਿਹੜੇ ਥਾਣੇ 'ਚ?
ਆਪਣੇ ਅਮਰਗੜ੍ਹ ਥਾਣੇ 'ਚ ਗਏ ਸੀਗੇ ਜੀ, ਐਪਲੀਕੇਸ਼ਨ ਦਿੱਤੀ ਸੀ SHO ਸਾਹਿਬ ਨੂੰ। ਤੇ ਉਹਨਾਂ ਨਾਲ ਪੰਕੂ ਜ਼ਖਮੀ ਨਾਲ ਮੈਨੇ ਖੁਦ ਗੱਲ ਕੀਤੀ ਸੀਗੀ ਪਹਿਲਾਂ। ਉਹਨਾਂ ਵੱਲੋਂ ਮੈਨੂੰ ਵੀ ਯਾਨੀ ਕਿ ਅਨਾਪ ਸ਼ਨਾਪ ਬੋਲਿਆ। ਤੇ ਉਹ ਤੋਂ ਬਾਅਦ ਮੈਂ ਇਹਨਾਂ ਦੀ ਯਾਨੀ ਕਿ ਰਿਪੋਰਟ ਕਰਵਾਈ ਸੀਗੀ ਅਮਰਗੜ੍ਹ ਥਾਣੇ 'ਚ, ਜਿਹਨੂੰ ਡੇਢ ਕੁ ਮਹੀਨਾ ਹੋ ਚੁੱਕਿਆ, 1.75 ਮਹੀਨੇ ਹੋ ਚੁੱਕੇ ਨੇ, ਯਾਨੀ ਕਿ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਵੱਲੋਂ ਕਿਹਾ ਗਿਆ ਵੀ ਇਹ ਤੁਸੀਂ ਕੋਰਟ ਦੇ ਵਿੱਚ ਜਾਵੋ।
ਇਹਨਾਂ ਨੂੰ
ਜੀ।
ਇਹਨਾਂ ਨੂੰ ਹੁਣ ਕੋਈ ਆਪਦੇ ਭਾਈਆਂ, ਚਾਚੇ ਤਾਇਆਂ ਦਾ ਕਿਸੇ ਦਾ ਵੀ ਸਹਾਰਾ ਨਹੀਂ। ਕਿੰਨੇ ਜਾਣੇ ਨੇ ਉਹ ਚਾਚੇ ਤਾਏ ਇਹਦੇ, ਕਿੰਨੇ ਭਾਈ ਨੇ ਇਹਦੇ ਬਾਪ ਨੂੰ?
ਇਹ ਕਹਿੰਦੇ ਛੇ ਨੇ। ਇੱਕ ਭੈਣ ਆ, ਪੰਜ ਭਾਈ, ਇੱਕ ਭੈਣ ਆ। ਕਹਿੰਦਾ ਮੈਨੂੰ ਕੋਈ ਵੀ ਕੋਈ ਮਦਦ ਨਹੀਂ ਕਰਦਾ ਮੇਰੀ।
ਪ੍ਰਸ਼ਾਸਨ ਕੋਈ ਮਦਦ ਨਹੀਂ ਕਰਦਾ?
ਕੋਈ ਨਹੀਂ ਮਦਦ ਕਰੇ।
ਹੁਣ ਕੀ ਚਾਹੁੰਦੇ ਨੇ ਇਹ? ਕੀ ਮਦਦ ਮੰਗਦੇ ਨੇ ਪ੍ਰਸ਼ਾਸਨ ਤੋਂ?
ਇਹ ਕਹਿੰਦੇ ਨੇ ਵੀ ਜੋ ਵੀ ਮੇਰੇ ਬਾਪ ਦੀ ਜਗ੍ਹਾ ਆ ਰਹੀ ਆ ਹਿੱਸੇ ਦੇ ਵਿੱਚ, ਵੀ ਉਹ ਮੈਨੂੰ ਦਵਾਈ ਜਾਵੇ।
ਜੇ ਤੁਹਾਨੂੰ ਪੁਲਿਸ ਨੇ ਇਨਸਾਫ ਨਾ ਦਿੱਤਾ, ਤੁਹਾਨੂੰ ਨਾ ਤੁਹਾਡਾ ਬਣਦਾ ਹੱਕ ਦਵਾਇਆ, ਕੀ ਕਹੋਗੇ? ਪੁੱਛੋ ਇਹਨਾਂ ਨੂੰ, ਕੀ ਕਰਨਗੇ ਫਿਰ?
ਇਹ ਕਹਿ ਰਹੇ ਨੇ ਮੈਂ ਪੁਲਿਸ ਦਾ ਸਟੇਸ਼ਨ ਦੇ ਅੱਗੇ ਜਾ ਕੇ ਉੱਥੇ ਬੈਠੂਗਾ ਭੁੱਖ ਹੜਤਾਲ ਤੇ, ਵੀ ਜਦੋਂ ਤੱਕ ਮੈਨੂੰ ਨਹੀਂ ਮੇਰਾ ਇਨਸਾਫ ਮਿਲਦਾ, ਮੈਂ ਉੱਥੇ ਬੈਠਾ ਰਹੂੰਗਾ।
ਉੱਥੇ ਇਹਨਾਂ ਦੇ ਨਾਂ ਤੇ ਕੋਈ ਮੀਟਰ ਕੁਛ ਹੈ ਲੱਗਿਆ ਹੋਇਆ ਇਹਨਾਂ ਦੇ ਬਾਪ ਨਾਂ ਤੇ?
ਉਹ ਕਹਿੰਦੇ ਪਹਿਲੇ ਵੀ ਇਹਨਾਂ ਦੇ ਪਿਤਾ ਜੀ ਜੋ ਰਤਨਦੇਵ ਸੀ, ਉਹਨਾਂ ਦਾ ਨਾਮ ਸੀ ਮੀਟਰ ਬਹੁਤ ਪਹਿਲਾਂ, ਵੀ ਹੁਣ ਪਤਾ ਚੱਲਿਆ ਵੀ ਉਹ ਮੀਟਰ ਪਟਾ ਦਿੱਤਾ ਗਿਆ ਇਹਨਾਂ ਵੱਲੋਂ।
ਕਿਹਨੇ ਪਟਾਇਆ?
ਇਹ ਪੰਕਜ ਜ਼ਖਮੀ ਵੱਲੋਂ ਜੀ।
ਹੁਣ ਕਿਹਦੇ ਲਵਾਇਆ ਮੀਟਰ ਉੱਥੇ?
ਹੁਣ ਪੰਕਜ ਜ਼ਖਮੀ ਦੇ ਨਾਮ ਤੇ ਨਹੀਂ ਉੱਥੇ ਦੋ।
ਇਹ ਕਦੋਂ ਕੁ ਲੱਗਿਆ ਮੀਟਰ ਉੱਥੇ ਜਿਹੜਾ ਨਵਾਂ ਲੱਗਿਆ?
ਇਹ ਜੀ 2019 ਜਾਂ 20 ਦੇ ਵਿੱਚ ਲੱਗਿਆ ਜੀ ਨਵਾਂ ਮੀਟਰ, ਜੋ ਅਸੀਂ ਬਿਜਲੀ ਬੋਰਡ ਦੇ ਵਿੱਚੋਂ ਜਾਣਕਾਰੀ ਪ੍ਰਾਪਤ ਕੀਤੀ ਆ।
ਮਤਲਬ ਜਿਹੜਾ ਪੁਰਾਣਾ ਮੀਟਰ, ਡੈਡੀ ਦਾ ਮੀਟਰ, ਬਾਪ ਦਾ ਮੀਟਰ,
ਹਾਂਜੀ, ਉਹ ਰਤਨਦੇਵ ਜੀ ਦੇ ਨਾਮ ਸੀ।
ਉਹ ਪਟਾਉਣ ਵਾਸਤੇ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ, ਐਪਲੀਕੇਸ਼ਨ ਦਿੱਤੀ ਸੀ ਕੋਈ ਮੀਟਰ ਪਟਾਉਣ ਵਾਸਤੇ, ਪੁਰਾਣਾ ਮੀਟਰ?
ਵੀ ਇਹਨਾਂ ਨੂੰ ਪੁੱਛਿਆ ਗਿਆ?
ਇਹਨਾਂ ਨੂੰ ਕਿਸੇ ਨੇ ਪੁੱਛਿਆ ਬਿਜਲੀ ਬੋਰਡ ਵਾਲਿਆਂ ਨੇ?
ਉਹ ਕਹਿੰਦਾ ਵੀ ਸਾਨੂੰ ਕੁਛ ਵੀ ਜਾਣਕਾਰੀ ਨਹੀਂ ਹੋਈ, ਵੀ ਜੋ ਪਤਾ ਲੱਗਿਆ ਹੁਣੀ ਪਤਾ ਲੱਗਿਆ ਸਰ।
ਕੀ ਮੰਗ ਕਰਦੇ ਹੁਣ ਇਹ, ਕੀ ਚਾਹੁੰਦੇ ਨੇ?
ਇਹ ਕਹਿੰਦੇ ਵੀ ਮੈਂ ਭਗਵੰਤ ਮਾਨ ਲਵੇ ਜਾਵਾਂਗਾ ਇਸ ਤੋਂ ਬਾਅਦ, ਵੀ ਇਹ ਮੇਰੀ ਸੁਣਨਗੇ, ਵੀ ਇਹਨਾਂ ਲਵੇ ਜਾਵਾਂਗਾ।
ਕੀ ਲੱਗਦਾ ਹੈ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਵੀ ਇਹਨਾਂ ਨਾਲ ਇੰਨਾ ਧੱਕਾ ਹੋ ਰਿਹਾ, ਤੁਸੀਂ ਕਿਉਂ ਹੋਇਆ, ਤੁਸੀਂ ਕੀ ਸਮਝਦੇ ਹੋ? ਤੂੰ ਕੀ ਸਮਝਦੇ, ਦੱਸੋ।
ਦੇਖੋ ਜੀ, ਧੱਕਾ ਤਾਂ ਹੋ ਰਿਹਾ ਜੀ, ਗੂੰਗੇ ਬੋਲੇ ਨੇ। ਮੈਨੂੰ ਤਾਂ ਲੱਗਣਾ ਜਾਣੀ ਕਿ ਮਾਮਾ ਜੀ ਨੇ, ਫਿਰ ਵੀ ਮੈਂ ਉਹਨਾਂ ਨਾਲ ਵੀ ਰਿਸਪੈਕਟ ਨਾਲ ਗੱਲ ਕੀਤੀ ਸੀ, ਉਹ ਵੀ ਮਾਮਾ ਜੀ ਲੱਗਦੇ ਸੀਗੇ, ਪਰ ਉਹਨਾਂ ਨੇ ਗਲਤ ਕੀਤਾ ਜੋ ਕੀਤਾ।
ਹਾਂਜੀ, ਤੁਸੀਂ ਕੀ ਚਾਹੁੰਦੇ ਹੋ?
ਇਹ ਇਕੱਲੇ ਗੱਲ।
ਕੀ ਕਹਿ ਰਹੇ ਨੇ ਭਰਾ ਹੁਣ ਇਹ?
ਇਹ ਐਂ ਕਹਿ ਰਹੇ ਨੇ ਵੀ ਮੈਂ ਗੂੰਗਾ ਬੋਲਾ ਹੈਗਾ ਜੀ ਕੋਈ।
ਕੀ ਨਾਮ ਹੈ ਜੀ?
ਕ੍ਰਿਸ਼ਨ ਬਲਦੇਵ।
ਇੱਕ ਦਵਿੰਦਰ ਕੁਮਾਰ ਨਾਲ ਨੇ ਤੁਹਾਡੇ ਇਲਜ਼ਾਮ ਲਾਏ ਨੇ ਜੀ ਵੀ ਸਾਡੀ ਜਿਹੜੀ ਪ੍ਰਾਪਰਟੀ ਹੈ ਵੀ ਤੁਸੀਂ ਹੜੱਪ ਲਈ ਹੈ। ਕੀ?
ਉਹਨਾਂ ਦੀ ਸਾਡਾ ਕੋਰਟ ਕੇਸ ਚੱਲਦਾ ਜੀ, ਜੇ ਉਹਨਾਂ ਦੇ ਹੱਕ 'ਚ ਹੋ ਗਿਆ ਫਿਰ ਤਾਂ ਉਹਨਾਂ ਦੀ ਪ੍ਰਾਪਰਟੀ ਨਹੀਂ, ਮੇਰੀ ਹੈ।
ਉਹ ਕੀ ਲੱਗਦਾ ਤੁਹਾਡਾ ਜੀ ਦਵਿੰਦਰ ਕੁਮਾਰ?
ਇਹਦਾ ਨਾਮ ਵਰਿੰਦਰ।
ਦਵਿੰਦਰ ਕੁਮਾਰ ਤੁਹਾਡਾ ਕੀ ਲੱਗਦਾ ਜੀ?
ਦਵਿੰਦਰ ਗੁੰਗੇ ਦਾ ਨਾਮ?
ਹਾਂਜੀ, ਹਾਂ।
ਹਾਂ, ਭਤੀਜਾ ਜੀ।
ਕਦੋਂ ਤੋਂ ਚੱਲਦਾ ਜੀ ਇਹ ਜੀ ਤੁਹਾਡਾ ਇਹ ਮਸਲਾ?
ਮਹੀਨਾ ਕੁ ਹੋ ਗਿਆ।
ਇਹ ਤੁਸੀਂ ਕਿੰਨੇ ਭਾਈ ਸੀ ਤੁਸੀਂ ਜੀ?
ਪੰਜ ਭਾਈ।
ਪੰਜ ਭਾਈ ਸੀ। ਤੁਹਾਡੀ ਉਹ ਪੁਰਾਣੀ ਸਾਂਝੀ ਜਗ੍ਹਾ ਸਰ?
ਹਾਂਜੀ।
ਇਹਦਾ ਬਿਜਲੀ ਦਾ ਮੀਟਰ ਕਿਹਦੇ ਨਾਮ ਹੈ ਜੀ?
ਪੰਕਜ ਅਖੰ।
ਇਸ ਤੋਂ ਪਹਿਲਾਂ ਕਿਹਦੇ ਨਾਮ ਸੀਗੇ ਜੀ?
ਦੇਸ ਰਾਜ।
ਠੀਕ ਹੈ। ਕਿੰਨਾ ਟਾਈਮ ਪਹਿਲਾਂ ਲੱਗਿਆ ਜੀ ਉਹ?
9-10 ਸਾਲ ਪਹਿਲਾਂ।
ਠੀਕ ਹੈ ਜੀ। ਤੁਹਾਡੇ ਭਾਈਆਂ ਦੀ ਕੋਈ ਵੰਡ ਹੋਈ ਜੀ?
ਨਾ ਜੀ, ਕੋਈ ਗੱਲ।
ਤੁਸੀਂ ਕੀ ਚਾਹੁੰਦੇ ਜੀ, ਹੁਣ ਕੀ ਤੁਹਾਡਾ ਚੱਲ ਰਿਹਾ?
ਅਸੀਂ ਤਾਂ ਕੁਛ ਨਹੀਂ ਚਾਹੁੰਦੇ, ਉਹ ਤਾਂ ਕੋਰਟ ਚਾਹੂ ਜੋ ਕੁਛ ਚਾਹੂ ਜੀ।
ਉਹ ਤੁਹਾਡਾ ਭਤੀਜਾ ਇਕੱਲਾ ਜੀ ਉਹ
ਇਕੱਲਾ ਹੈ।
ਉਹ ਕਹਿੰਦੇ ਤੁਸੀਂ ਕੋਈ ਇਹਨਾਂ ਨੂੰ ਕੋਈ ਲੜਾਈ ਕੀਤੀ, ਜਾਨੀ ਮਾਰਨ ਧਮਕੀ ਦਿੱਤੀਆਂ?
ਕੁਛ ਨਹੀਂ, ਇਹਨਾਂ ਨੇ ਸਾਨੂੰ ਦਿੱਤੀਆਂ।
ਉਹਨਾਂ ਨੇ ਦਿੱਤੀਆਂ ਨਹੀਂ? ਉਹਨਾਂ ਨੇ ਗਾਲੀ ਗਲੋਚ ਹੋਇਆ, ਸਾਨੂੰ ਅਪਸ਼ਬਦ ਬੋਲੇ।
ਇਹਨਾਂ ਉਹਦਾ ਗੂੰਗੇ ਦਾ ਭਾਂਜਾ ਨਾ, ਉਹਨੇ ਦਿੱਤੀਆਂ।
ਅੱਛਾ ਜੀ। ਉਹ ਕਹਿੰਦੇ ਮੈਂ ਸਾਬੀ ਮੈਨੂੰ ਅਪਸ਼ਬਦ ਕਾਫੀ ਬੋਲੇ ਨੇ ਉਹਨਾਂ ਨੇ, ਤੁਹਾਡਾ ਨਾਮ ਲੈ ਕੇ।
ਕੁਛ ਨਹੀਂ, ਬਿਲਕੁਲ ਨਹੀਂ।
ਹੁਣ ਤੁਹਾਡਾ ਮਾਮਲਾ ਜਿਹੜਾ ਇਹ ਕਿੱਥੇ ਕੁ ਖੜਾ ਜੀ?
ਕੋਰਟ 'ਚ ਖੜਾ ਜੀ, ਮੈਂ ਕੀ ਜਾਣਾ ਹੁਣ ਤਾਂ।
ਇਹ ਕੋਰਟ ਦੇ ਵਿੱਚ ਤੁਸੀਂ ਕਿਉਂ ਕੋ ਜਾਓਗੇ?
ਮੈਂ ਗਿਆ ਜੀ, ਸਾਨੂੰ ਡਰਦੀ ਮਾਰਨੇ ਸਾਲੇ ਦਾ। ਇਹ ਨਹੀਂ।
ਤਾਂ ਤੁਸੀਂ ਇਹਨਾਂ ਨਾਲ ਆਏ ਹੋ, ਜੇ ਇਕੱਲੇ ਆਏ ਹੁੰਦੇ ਅਸੀਂ 20 ਵਾਰੀ ਝਾਕ ਕੇ ਆਸੇ ਪਾਸੇ ਵੀ ਕੋਈ ਕੌਣ ਹੈ ਤਾਂ ਖੁੱਲਦੇ, ਕੰਡਾ ਖੋਲਦਾ ਸੀ, ਇੰਨੇ ਡਰੇ ਹੋਏ ਹਾਂ ਕੁਲਵੰਤ।
ਤੁਸੀਂ ਕੀ ਰਿਪੋਰਟ ਕਰਾਈ ਹੈ ਕੋਈ ਵੀ ਤੁਸੀਂ ਤੁਹਾਨੂੰ ਇਹ ਧਮਕੀ ਦਿੱਤੀ ਇਹਨਾਂ ਨੇ?
ਹਾਂ ਜੀ, ਹਾਂ ਹਾਂ।
ਉਹ 'ਤੇ ਕੋਈ ਕਾਰਵਾਈ ਹੋਈ ਹੈ?
ਹੋਰ ਕੁਛ ਨਹੀਂ, ਉਹ ਮੈਡਮ ਕਹਿੰਦੇ ਭਾਈ ਬੈਠ ਕੇ ਸਮਝੌਤਾ ਕਰ ਲਓ, ਤੁਹਾਡਾ ਆਪਸੀ ਗੱਲ ਹੈ, ਬਸ ਇੰਨੀ ਕੁ ਗੱਲਬਾਤ ਜੀ ਕਰਕੇ ਸਾਨੂੰ ਤੋਰ ਦਿੰਦੇ।
ਤੇ ਕੀ ਇਹ ਪ੍ਰਾਪਰਟੀ ਦਾ ਤੁਸੀਂ ਪੰਚਾਇਤੀ ਤੌਰ ਤੇ ਜਾਂ ਆਪਣੇ ਭਾਈ ਤੌਰ ਤੇ, ਭਾਈਚਾਰਕ ਸਾਂਝ ਤੌਰ ਤੇ ਕੋਈ ਸੁਨੇਹਾ ਲਾਇਆ ਉਹਨਾਂ ਨੂੰ ਵੀ ਆਪਾਂ ਬੈਠ ਕੇ ਨਿਬੇੜਦੇ ਹਾਂ?
ਨਾ ਨਾ, ਟੈਲੀਫੋਨ ਤੇ ਕੀਤਾ ਜੀ, ਉਹਨਾਂ ਨੇ ਟੈਲੀਫੋਨ ਕੀਤੇ ਨੇ, ਕੌਸ਼ਲ ਤੋਂ ਕਰਾਇਆ ਟੈਲੀਫੋਨ ਵੀ ਆ ਜਾਓ। ਹਾਂਜੀ, ਕੌੜਾ ਸਾਹਿਬ ਤੋਂ MC ਨੇ ਉਹ ਤੋਂ ਕਰਾਇਆ ਵੀ ਆ ਜਾਓ, ਆਪੇ ਕਰ ਲਓ, ਆਉਂਦੇ ਨੇ।
ਉਹਨਾਂ ਤੇ ਕੋਈ ਆਇਆ ਨਹੀਂ ਜੀ?
ਨਾ ਜੀ।
ਸਰ, ਇਹ ਦਵਿੰਦਰ ਕੁਮਾਰ ਦੀ ਦਰਖਾਸਤ ਆ ਜੀ, ਉਹਦਾ ਕੋਈ ਕੀ ਮਾਮਲਾ ਜੀ?
ਇਹ ਸਾਡੇ SHO ਪੜਤਾਲ ਕਰ ਰਹੀ ਹੈ ਜੀ। ਦਵਿੰਦਰ ਕੁਮਾਰ ਪੁੱਤਰ ਰਤਨਦੇਵ ਦੀ ਕੰਪਲੇਂਟ ਆਈ ਹੈ ਸਾਡੇ ਇੱਥੇ ਮੁਸਲਿਮ ਕਲੋਨੀ ਵਾਰਡ ਨੰਬਰ 2 ਜਮਾਲਪੁਰੇ ਦਾ। ਇਹਦੀ ਜਾਇਦਾਦ ਇੱਥੇ ਹੈਗੀ ਆ ਅਮਰਗੜ੍ਹ ਦੇ ਵਿੱਚ, ਤੇ ਇਹਦੀ ਆਪਣੇ ਜਿਹੜੇ ਰਿਸ਼ਤੇਦਾਰਾਂ ਨਾਲ ਹੀ ਹੈਗੀ ਆ ਜਾਇਦਾਦ ਸੰਬੰਧੀ ਕੋਈ ਝਗੜਾ ਚੱਲਦਾ। ਉਹ ਦਰਖਾਸਤ ਦੀ ਪੜਤਾਲ ਜਿਹੜੀ SHO Amargarh ਵੱਲੋਂ ਕੀਤੀ ਜਾ ਰਹੀ ਆ। ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੋਊਗੀ, ਬਾਅਦ ਪੜਤਾਲ ਕੀਤੀ ਜਾਊਗੀ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਨਵਜੀਤ ਸਿੰਘ, AE PSPCL sub division Amargarh.
Sir, ਇੱਕ ਰਤਨਦੇਵ ਪੁੱਤਰ ਦੇਸਰਾਜ, ਸ਼ਿਵ ਮੰਦਰ ਵਾਲੀ ਗਲੀ ਅਮਰਗੜ੍ਹ, ਇਹਦੇ ਵਿੱਚ ਇੱਕ ਮੀਟਰ ਦਾ ਕਨੈਕਸ਼ਨ ਲੱਗਿਆ ਹੋਇਆ ਸੀਗਾ ਇਸ ਨਾਮ ਤੇ, ਉਹਦਾ ਕੀ ਸਟੇਟਸ ਹੈ ਜੀ?
ਦੇਖੋ ਜੀ, ਇਹ ਨਾ ਮੀਟਰ ਦਾ ਸਟੇਟਸ ਜਿਹੜਾ ਮੈਂ ਦਫ਼ਤਰ ਚੋਂ ਪਤਾ ਕਰਿਆ, ਇਹ ਮੀਟਰ 4/9/20 ਨੂੰ PDC ਹੋ ਚੁੱਕਿਆ ਜੀ। ਇਹ ਮੀਟਰ ਰਿਕੁਐਸਟ ਦੇ ਉੱਪਰ PDC ਹੋਇਆ।
ਕਿਹਦੇ ਵੱਲੋਂ ਰਿਕੁਐਸਟ ਕੀਤੀ ਗਈ ਜੀ?
ਇਹ ਪੰਕਜ ਜ਼ਖਮੀ ਵੱਲੋਂ ਜੀ। ਜਿਹੜਾ ਸਾਡੇ ਕੋਲ ਰਿਕੁਐਸਟ ਲੈਟਰ ਸਾਡੀ PDC book ਦੇ ਵਿੱਚ ਹੈ, ਉਹਦੇ ਵਿੱਚ ਪੰਕਜ ਜ਼ਖਮੀ ਵੱਲੋਂ ਇਹ ਰਿਕੁਐਸਟ ਦਿੱਤੀ ਗਈ ਹੈ। ਉਸ ਟਾਈਮ ਦਫ਼ਤਰ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ, ਦਫ਼ਤਰ ਦੇ ਰਿਕਾਰਡ ਚੈੱਕ ਕਰਿਆ, ਉਹਦੇ ਮੁਤਾਬਕ ਇਹਦਾ PDCO ਕੱਟਿਆ ਗਿਆ ਤੇ PDCO ਮੁਤਾਬਕ ਇਹ ਮੀਟਰ ਹੀ ਪੱਟਿਆ ਗਿਆ।
ਹੁਣ ਇਸ ਜਗ੍ਹਾ ਤੇ ਕੋਈ ਹੋਰ ਮੀਟਰ ਚੱਲਦਾ ਜਾਂ ਹਨੇਰਾ ਹੋਇਆ ਵਾ ਜੀ?
ਨਹੀਂ sir, meter actually field report ਮੁਤਾਬਕ ਉੱਥੇ 2 ਮੀਟਰ ਚੱਲ ਰਹੇ ਸੀ।
ਉਹ ਕਿਹਦੇ ਨਾਮ ਤੇ ਚੱਲਦੇ ਨੇ ਜੀ?
ਸਰ, ਇਹ ਜਾਂ ਤਾਂ ਪੰਕਜ ਜ਼ਖਮੀ ਦੇ ਨਾਂ ਤੇ ਹੈ, ਦੂਸਰਾ ਮੈਂ ਸਰ ਲੈਂਡਮੈਨ ਸਾਹਿਬ ਤੋਂ ਪੂਰਾ ਵੈਰੀਫਾਈ ਕਰਕੇ ਹੀ ਦੱਸਾਂ।
ਸਰ, ਕੀ ਮਤਲਬ ਐ ਹੋ ਸਕਦਾ ਵੀ ਜਿਹੜਾ ਮੀਟਰ, ਮਤਲਬ ਕਿ ਜਿਵੇਂ ਰਤਨਦੇਵ ਹੈ, ਇਹਦਾ ਬੇਟਾ ਇੱਕ ਜਿਉਂਦਾ ਜੀ ਗੁੰਗਾ ਜੀ, ਉਹਦੀ ਰਿਕੁਐਸਟ ਤੋਂ ਬਿਨਾਂ ਮੀਟਰ ਪੱਟਿਆ ਜਾ ਸਕਦਾ ਜੀ 22 ਲੱਖ?
ਨਹੀਂ ਸਰ, ਇਹ ਤਾਂ ਜਿਹੜਾ ਉਹਨਾਂ ਨੇ ਰਿਕੁਐਸਟ ਦਿੱਤੀ ਹੈ, ਉਹਦੇ 'ਚ ਹੋ ਸਕਦਾ ਘੋਸ਼ਣਾ ਪੱਤਰ ਲਾਇਆ ਹੋਵੇ, ਹੋ ਸਕਦਾ ਉਹਨਾਂ ਨੇ ਕੋਈ ਐਫੀਡੇਵਿਟ ਦਿੱਤਾ ਹੋਵੇ। ਇਹ ਸਰ ਰਿਕਾਰਡ ਦੇਖ ਕੇ ਹੀ ਪਤਾ ਲੱਗ ਸਕਦਾ।